ਅੱਗ ਲੱਗੀ ਸੱਤੀ ਕੱਪੜੀ ਨਵਾਬ ਦੇ, ਜਦੋਂ ਸਿੰਘਾਂ ਦੀ ਸੁਣੀ ਲਲਕਾਰ। ਜਾਪੇ ਮੌਤ ਤੁਸਾਂ ਦੀ ਆ ਗਈ ਗਿੱਦੜੋ, ਮੌਤ ਤੁਸਾਂ ਦੀ ਆ ਗਈ ਗਿੱਦੜੋ, ਬੂਹੇ ਸ਼ੇਰ ਦੇ ਤੇ ਰਹੇ ਜੇ ਵੰਗਾਰ।
ਚੋਟਾਂ ਮਾਰ ਕੇ ਨਗਾਰੇ ਉੱਤੇ ਸੂਰਮਾ ਚੜੇ ਪੈਨ ਕੇ ਪੰਜੇ ਹਥਿਆਰ। ਤੇਰੇ ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਝੱਟ ਆ ਗਿਆ ਗੜੀ ਚੋਂ ਬਾਹਰ।
ਅੱਗੋਂ ਖਾਲਸੇ ਨੂੰ ਚੜ ਗਈਆਂ ਲਾਲੀਆਂ, ਭੁੱਖੇ ਸ਼ੇਰ ਨੂੰ ਜੋ ਦਿਸ ਪੈ ਸ਼ਿਕਾਰ। ਓਏ ਤੂੰ ਚੁੱਕਦੇ ਗਰੀਬਾਂ ਦੀਆਂ ਕੰਨਿਆਂ, ਚੁੱਕਦੇ ਗਰੀਬਾਂ ਦੀਆਂ ਕੰਨਿਆਂ, ਖੌਫ ਖਾਲਸੇ ਦਾ ਦਿਲ ਚੋਂ ਵਸਾਰ।
ਫੌਜ ਜੋਸ਼ ਵਿੱਚ ਲੜੀ ਦੋਵਾਂ ਧਿਰਾਂ ਦੀ, ਜਣ ਪਲਾਂ ਵਿੱਚ ਲੱਥ ਗਏ ਸਤਾਰ। ਖੇਡ ਖੇਡੀ ਐਸੀ ਤੇਗ ਦੇ ਖਿਡਾਰੀਆਂ, ਖੇਡੀ ਐਸੀ ਤੇਗ ਦੇ ਖਿਡਾਰੀਆਂ, ਥੜੇ ਲੋਥਾਂ ਵਾਲੇ ਦਿੱਤੇ ਨੇ ਉਸਾਰ।
ਜਥੇਦਾਰ ਤੇ ਪਠਾਨ ਆਪੋ ਵਿੱਚ ਦੀ ਗਲ ਪੈ ਗਏ ਇੱਕ ਦੂਜੇ ਨੂੰ ਵੰਗਾਰ। ਦੋਵੇਂ ਜੁੱਟ ਪੈਣੇ ਧਣੀ ਤਲਵਾਰ ਦੇ, ਜੁੱਟ ਪੈਣੇ ਧਣੀ ਤਲਵਾਰ ਦੇ, ਬੰਨ ਪੈਂਤੜੇ, ਬੰਨ ਪੈਂਤੜੇ ਕਰਨ ਲੱਗੇ ਵਾਰ।
ਤੇਗਾ ਮਾਰ ਮਾਰ ਥੱਕਿਆ ਨਵਾਬ ਜਾ, ਜਥੇਦਾਰ ਨੇ ਮਾਰੀ ਤਲਵਾਰ। ਦੋ ਧੜ ਕਰ ਸੁੱਟਤਾ ਪਠਾਣ ਨੂੰ, ਧੜ ਕਰ ਸੁੱਟਤਾ ਪਠਾਣ ਨੂੰ, ਜਿਵੇਂ ਸਾਬਣਾਂ ਨੂੰ ਤੀਰ ਸੁੱਟੇ ਤਾਰ।
ਆ ਮੋਇਆ ਵੇਖਿਆ ਨਾ ਫੌਜ ਨੇ ਨਵਾਬ ਨੂੰ, ਆਖਾ ਕੇ ਭੱਜ ਗਏ ਮੈਦਾਨ ਵਿੱਚੋਂ ਹਾਰ। ਇਸ ਤਰ੍ਹਾਂ ਜਰਨੈਲ ਸਿੰਘਾ ਪੰਥ ਨੇ, ਤਰ੍ਹਾਂ ਜਰਨੈਲ ਸਿੰਘਾ ਪੰਥ ਨੇ
ਕੀਤਾ ਬਹੁਤ ਵੱਡਾ ਭਾਰੇ ਉਪਕਾਰ।
ਬੇਗੈਰਤੇ ਰੋਜ਼ ਨੇ ਜਨਮ ਲੈਂਦੇ ਤੇ ਐਪਰ ਜੰਮਦੇ ਮਰਦ ਜਵਾਨ ਵਿਰਲੇ। ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ, ਪੂਰੇ ਕੌਲ ਇਕਰਾਰ ਨਿਭਾਣ ਵਿਰਲੇ। ਓਏ ਜਦੋਂ ਯਾਰ ਦੇ ਹੱਥ ਤਲਵਾਰ ਹੋਵੇ, ਭੇਟ ਸੀਸ ਦੀ ਉਦੋਂ ਚੜਾਣ ਵਿਰਲੇ। ਜਦੋਂ ਮੌਤ ਸਾਹਮਣੇ ਹੋਵੇ ਨਾ, ਵੱਡੇ ਵੱਡੇ ਸਿੜਕ ਜਾਂਦੇ ਐ। ਪਰ ਇਹ ਜਿਗਰ ਬਾਬੇ ਦੀਪ ਸਿੰਘ ਦਾ ਹੈ, ਬਗਾਨਿਆਂ ਦੀ ਲਾਜ ਪਾਲਣ ਲਈ ਸੂਰਮਾ ਲੜਿਆ। ਨਵਾਬ ਗਫਾਰੂ ਖਾਨ ਦੇ ਦੋ ਟੋਟੇ ਕਰਕੇ ਬਾਬਾ ਜੀ ਨੇ ਧਰਤੀ ਉੱਤੇ ਸੁੱਟ ਦਿੱਤਾ ਤੇ ਜਿੰਨੇ ਵੀ ਉਹਦੇ ਲੜਾਕੇ ਸਨ ਤਨਖਾਹਦਾਰ, ਜਦੋਂ ਆਗੂ ਡਿੱਗਾ, ਸਾਰੇ ਮੈਦਾਨ ਵਿੱਚੋਂ ਫਰਾਰ ਹੋ ਗਏ। ਕਿਲੇ ਦਾ ਬੂਹਾ ਭੰਨਿਆ ਗਿਆ, ਤਹਿਖਾਨੇ 'ਚ ਕੈਦ ਕੀਤੇ। ਹਰੀਦਾਸ ਦੀ ਕੰਨਿਆ ਛੁਡਵਾ ਕੇ ਬਾਬੇ ਦੀਪ ਸਿੰਘ ਸਾਹਿਬ ਨੇ ਪਰਉਪਕਾਰ ਕੀਤਾ। ਇੱਕ ਉਪਕਾਰ ਹੁੰਦਾ ਹੈ, ਉਪਕਾਰ ਹਮੇਸ਼ਾ ਆਪਦਿਆਂ ਤੇ ਕੀਤਾ ਜਾਂਦਾ। ਇੱਕ ਪਰਉਪਕਾਰ, ਪਰ ਦਾ ਅਰਥ ਹੈ ਪਰਾਇਆ, ਬਗਾਨਾ, ਜਿਹਦੇ ਨਾਲ ਕੋਈ ਸਾਂਝ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦੀ ਆਵਾਜ਼ ਹੈ, ਜਿਹਨੂੰ ਕੋਈ ਜਾਣਦਾ ਨਹੀਂ, ਜੋ ਵੀ ਤੁਹਾਡੇ ਬੂਹੇ ਉੱਤੇ ਆ ਜਾਂਦਾ ਉਹਨੂੰ ਗਲ ਲਾਓ ਤੇ ਉਹਦੇ ਉੱਤੇ ਪਰਉਪਕਾਰ ਕਰੋ। ਇਹ ਸਿੱਖੀ ਹੈ, ਇਹ ਅੰਮ੍ਰਿਤ ਦੀ ਸ਼ਕਤੀ ਹੈ, ਅੰਮ੍ਰਿਤ ਦੇ ਬਾਟੇ ਦੀ ਬਰਕਤ ਹੈ। ਹਾਜ਼ਰੀ ਭਰਦਿਆਂ ਬੇਅੰਤ ਭੁੱਲਾਂ ਕਰ ਗਿਆ, ਸਮਾਂ ਸਮਾਪਤ ਹੈ। ਸਾਰੀ ਮੈਨੇਜਮੈਂਟ ਦਾ, ਪ੍ਰਬੰਧਕ ਕਮੇਟੀ ਦਾ, ਭਾਈ ਮੇਜਰ ਸਿੰਘ ਸਾਹਿਬ ਜੀ, ਉਹਨਾਂ ਦਾ ਸਤਿਕਾਰ ਧੰਨਵਾਦ ਹੈ। ਬੇਅੰਤ ਮਾਇਆ ਦੇ ਗੱਫੇ ਸਾਰੀ ਸੰਗਤ ਨੇ ਭੇਜੇ ਨੇ, ਹਿਰਦਿਓਂ ਤੁਹਾਡਾ ਆਦਰ ਕਰਦਾ ਹਾਂ, ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਮਾਣਯੋਗ ਸਰਦਾਰ ਇਕਬਾਲ ਸਿੰਘ ਜੀ USA ਵਾਲੇ, 100 ਦਮੜਾ ਉਹਨਾਂ ਵੱਲੋਂ ਹਾਜ਼ਰ ਕੀਤਾ ਗਿਆ। ਬਲਰਾਜ ਸਿੰਘ ਜੀ ਦੁਬਈ ਵਾਲੇ, ਉਹਨਾਂ ਵੱਲੋਂ 100 ਦਮੜਾ ਹਾਜ਼ਰ ਕੀਤਾ ਗਿਆ। ਜ਼ਿੰਮੇਵਾਰ ਸੱਜਣ ਬੈਠੇ ਨੇ ਸਾਹਮਣੇ। ਮਾਣਯੋਗ ਪ੍ਰਧਾਨ ਸਾਹਿਬ ਸਰਦਾਰ ਲਖਬੀਰ ਸਿੰਘ ਸਾਹਿਬ ਜੀ, ਉਹਨਾਂ ਨੇ 100 ਦਮੜਾ ਭੇਜਿਆ ਹੈ। ਸਾਬਕਾ ਸਰਪੰਚ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਵੱਲੋਂ 100 ਦਮੜਾ। ਭਾਜੀ ਬਲਦੇਵ ਸਿੰਘ ਸਾਹਿਬ ਜੀ, ਉਹਨਾਂ ਵੱਲੋਂ 100 ਦਮੜਾ। ਮੇਰੀ ਕੌਮ ਦੇ ਉੱਚ ਕੋਟੀ ਦੇ ਕਵੀਸ਼ਰ ਮੇਰੇ ਸਾਹਮਣੇ ਬੈਠੇ ਨੇ, ਮੈਨੂੰ ਖੁਸ਼ੀ ਹੈ, ਸਾਡਾ ਪਰਿਵਾਰ ਵੀ ਅੱਜ ਮੈਨੂੰ ਸੁਣ ਰਿਹਾ ਹੈ। ਬੜੇ ਮਾਣਯੋਗ ਕਵੀਸ਼ਰ, ਵੱਡਾ ਨਾਂ ਰੱਖਣ ਵਾਲੇ ਸਿੱਖ ਪੰਥ ਵਿੱਚ, ਜਿਨ੍ਹਾਂ ਸਾਰੀ ਜ਼ਿੰਦਗੀ ਕੌਮ ਦੇ ਡੰਕਾ ਵਜਾ ਕੇ ਸੇਵਾ ਕੀਤੀ ਹੈ। ਮੇਰੀ ਮੁਰਾਦ ਹੈ ਗਿਆਨੀ ਜੋਗਿੰਦਰ ਸਿੰਘ ਗਗੜੇਵਾਲ ਸਾਹਿਬ, ਉਹਨਾਂ ਦੇ ਵਾਰਸ ਬੈਠੇ ਨੇ। ਗਗੜੇਵਾਲ ਸਾਹਿਬ ਦੀ ਯਾਦ ਵਿੱਚ ਉਹਨਾਂ ਨੇ ਪਿਆਰ ਭੇਜਿਆ। ਮੇਰਾ ਬਾਪੂ ਮੈਨੂੰ ਦੱਸਦਾ ਹੁੰਦਾ ਸੀ, ਕਹਿੰਦਾ ਅਮਰਜੀਤ ਸਿਆਂ, ਜਦੋਂ ਮੈਂ ਪਹਿਲੀ ਵਾਰ ਕੈਨੇਡਾ ਗਿਆ ਤੇ ਕੈਨੇਡਾ ਦੀ ਸੰਗਤ ਨੇ ਮੈਨੂੰ ਦੱਸਿਆ ਸੀ, ਜਰਨੈਲ ਸਿਆਂ, ਤੇਰੇ ਤੋਂ ਪਹਿਲਾਂ ਇੱਥੇ ਜੋਗਿੰਦਰ ਸਿੰਘ ਗਗੜੇਵਾਲ ਆਉਂਦਾ ਰਿਹਾ ਤੇ ਉਹ ਇਹੋ ਜਿਹੇ ਪੈਰ ਜਮਾ ਗਿਆ ਕਵੀਸ਼ਰੀ ਦੇ, ਉਹਦੇ ਮੁਕਾਬਲੇ ਦਾ ਮੁੜ ਕੇ ਕੋਈ ਜਥਾ ਨਹੀਂ ਮਿਲਿਆ। ਜਦੋਂ ਫਿਰ ਬਜ਼ੁਰਗਾਂ ਨੇ ਹਾਜ਼ਰੀਆਂ ਭਰੀਆਂ ਤੇ ਫਿਰ ਮਾਣ ਨਾਲ ਕਹਿੰਦੇ ਸਨ ਵੀ ਜੋਗਿੰਦਰ ਸਿੰਘ ਗਗੜੇਵਾਲ ਵਾਂਗ ਇਹ ਪੰਥ ਦਾ ਵੱਡਾ ਕਵੀਸ਼ਰ ਜਥਾ ਸਾਨੂੰ ਮਿਲ ਗਿਆ ਹੈ। ਇਹ ਥਾਂ ਹੈ ਗਗੜੇਵਾਲ ਸਾਹਿਬ ਦੀ। ਗਿਆਨੀ ਨਿਰੰਜਨ ਸਿੰਘ ਪੰਛੀ ਅੱਜ ਸਾਡੇ ਵਿੱਚ ਨਹੀਂ, ਕੌਮ ਦਾ ਚੋਟੀ ਦਾ ਕਵੀਸ਼ਰ ਤੇ ਚੋਟੀ ਦਾ ਲਿਖਾਰੀ, ਉਹਨਾਂ ਦੇ ਭਾਈ ਸਾਹਿਬ ਬੈਠੇ ਨੇ ਸਾਹਮਣੇ। ਬਹੁਤ ਮੁਹੱਬਤ ਉਹਨਾਂ ਵੱਲੋਂ ਭੇਜੀ ਗਈ ਹੈ। ਗੁਰੂ ਕਿਰਪਾ ਕਰਨ। ਮੈਂ ਵਿਛੜੇ ਹੋਏ ਸਾਰੇ ਕਵੀਸ਼ਰਾਂ ਨੂੰ ਯਾਦ ਕਰ ਰਿਹਾ ਹੈ। ਮੇਰੀ ਇੱਕ ਕਿਤਾਬ ਛਪਣੀ, ਉਹਦੇ ਵਿੱਚ ਸਾਰਿਆਂ ਦੀਆਂ ਜੀਵਨੀਆਂ ਮੈਂ ਲਿਖ ਰਿਹਾ ਹਾਂ। ਰੋਜ਼ਾਨਾ ਇੱਕ ਲੇਖ ਮੇਰੇ ਫੇਸਬੁੱਕ ਪੇਜ ਉੱਤੇ ਇੱਕ ਕਵੀਸ਼ਰ ਨੂੰ ਸਮਰਪਿਤ ਰੋਜ਼ ਪੈਂਦਾ ਹੈ। ਤੇ ਮੈਂ ਗਗੜੇਵਾਲ ਸਾਹਿਬ ਦੇ ਵਾਰਸਾਂ ਨੂੰ ਵੀ ਬੇਨਤੀ ਕਰਦਾ ਹਾਂ, ਉਹਨਾਂ ਦਾ ਬਾਇਓਡਾਟਾ ਮੈਨੂੰ ਜ਼ਰੂਰ ਦਿਓ, ਮੈਂ ਉਹਨਾਂ ਬਾਰੇ ਵੀ ਲਿਖਣਾ ਚਾਹੁੰਦਾ ਹਾਂ, ਪੰਛੀ ਜੀ ਬਾਰੇ ਵੀ ਮੈਂ ਲਿਖਣਾ ਚਾਹੁੰਦਾ ਹਾਂ। ਹੋਰ ਵੀ ਜਿਹੜੇ ਕਵੀਸ਼ਰ ਅੱਜ ਸਾਡੇ ਵਿੱਚ ਨਹੀਂ ਰਹੇ, ਮੈਂ ਉਹਨਾਂ ਨੂੰ ਯਾਦ ਕਰਕੇ ਇੱਕ ਕਿਤਾਬ ਦਾ ਰੂਪ ਦੇਣਾ ਚਾਹੁੰਦਾ। ਸੋ ਬਹੁਤ ਤੁਸੀਂ ਪਿਆਰ ਭੇਜਿਆ।
ਸਾਬਕਾ ਪ੍ਰਧਾਨ ਸ਼ਹੀਦ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ। ਢਾਡੀ ਜਥਾ ਬੀਬੀ ਬਲਜੀਤ ਕੌਰ, ਉਹਨਾਂ ਵੱਲੋਂ ਪਿਆਰ। ਕਵੀਸ਼ਰ ਝਿਰਮਲ ਸਿੰਘ ਗਗੜੇਵਾਲ ਸਾਹਿਬ, ਕਿਰਪਾਲ ਸਿੰਘ ਜੀ ਗਗੜੇਵਾਲ ਸਾਹਿਬ, ਉਹਨਾਂ ਵੱਲੋਂ ਵੱਡਾ ਮਾਣ ਪਹੁੰਚਿਆ ਹੈ। ਢਾਡੀ ਮਲਕੀਤ ਸਿੰਘ ਬੱਗਾ, ਉਹਨਾਂ ਵੱਲੋਂ ਸਨਮਾਨ ਪਹੁੰਚਿਆ। ਸਭ ਦਾ ਬਹੁਤ ਬਹੁਤ ਆਦਰ ਕਰਦਾ। ਮਨਪ੍ਰੀਤ ਸਿੰਘ ਯੂਕੇ ਵਾਲੇ ਮਾਇਆ ਭੇਜਦੇ ਨੇ। ਪਿਆਰ ਸਾਰੀ ਸੰਗਤ ਨੇ ਭੇਜਿਆ, ਨਾਮ ਵਾਹਿਗੁਰੂ ਆਪ ਜਾਣਦੇ ਨੇ। ਭਾਵਨਾ ਨਾਲ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਠਿਆਲੇ ਦੀ ਸੰਗਤ ਵੱਲੋਂ ਵੱਡਾ ਮਾਣ ਭੇਜਿਆ ਗਿਆ, ਕਵੀਸ਼ਰ ਵੀਰਾਂ ਵੱਲੋਂ, ਸਠਿਆਲੇ ਵਾਲਿਆਂ ਵੱਲੋਂ ਸਭ ਦਾ ਸਤਿਕਾਰ ਕਰਦਾ। ਤੁਹਾਡਾ ਆਪਣਾ ਸ਼੍ਰੋਮਣੀ ਕਵੀਸ਼ਰ ਅਮਰਜੀਤ ਸਿੰਘ ਸਭਰਾਵਾਂ ਨਾਲ ਦੇ ਸਾਥੀ ਭਾਈ ਮਨਪ੍ਰੀਤ ਸਿੰਘ ਸੈਦੋ, ਭਾਈ ਮੋਲਕਦੀਪ ਸਿੰਘ ਦੇਲਾਂਵਾਲ ਨੂੰ ਆਗਿਆ ਦਿਓ, ਫਤਿਹ ਬੁਲਾ ਦਿਓ। ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।